ਕਮਲ ਕੌਰ ਭਾਬੀ ਦੇ ਕਤਲ ਦੇ ਵਿੱਚ ਵਰਤੀ ਸਕਾਰਪੀਓ ਕਾਰ ਦੀ ਸੀਸੀਟੀਵੀ ਸਾਹਮਣੇ ਆ ਚੁੱਕੀ ਹੈ। News18 punjab ਦੇ ਕੋਲ ਐਕਸਕਲੂਸਿਵ ਸੀਸੀਟੀਵੀ ਪਹੁੰਚੀ ਹੈ, ਤੁਹਾਨੂੰ ਤਸਵੀਰਾਂ ਵੀ ਸਾਂਝੀਆਂ ਕਰਾਂਗੇ। ਤਾਂ ਕਮਲ ਕੌਰ ਭਾਬੀ ਦਾ ਕਤਲ ਕੀਤਾ ਗਿਆ ਅੰਮ੍ਰਿਤਪਾਲ ਮਹਿਰੋਂ ਅਤੇ ਉਸ ਦੇ ਸਾਥੀਆਂ ਦੇ ਵੱਲੋਂ। ਅੰਮ੍ਰਿਤਪਾਲ ਮਹਿਰੋਂ ਫਰਾਰ ਹੈ ਤੇ ਹੁਣ ਇੱਕ ਸੀਸੀਟੀਵੀ ਸਾਹਮਣੇ ਆਈ ਹੈ। ਸੀਸੀਟੀਵੀ ਦੇ ਵਿੱਚ ਇਹ ਸਕਾਰਪੀਓ ਐਨ ਗੱਡੀ ਦੇਖੀ ਜਾ ਸਕਦੀ ਹੈ। ਇਹ ਸਕਾਰਪੀਓ ਐਨ ਗੱਡੀ ਅੰਮ੍ਰਿਤਪਾਲ ਮਹਿਰੋਂ ਦੀ ਦੱਸੀ ਜਾ ਰਹੀ ਹੈ। ਕਤਲ ਤੋਂ ਪਹਿਲਾਂ ਸੜਕ ਤੇ ਗੱਡੀਆਂ ਜਾਂਦੀਆਂ ਹੋਈਆਂ ਦਿਖਾਈ ਦੇ ਰਹੀਆਂ ਨੇ, ਦੋ ਕਾਰਾਂ ਨੇ। ਇੱਕ ਕਾਰ ਚਿੱਟੇ ਰੰਗ ਦੀ ਸਕਾਰਪੀਓ ਗੱਡੀ ਅੰਮ੍ਰਿਤਪਾਲ ਮਹਿਰੋਂ ਦੀ ਹੈ ਤੇ ਇਸ ਦੇ ਪਿੱਛੇ ਜਿਹੜੀ ਦੂਜੀ ਗੱਡੀ ਆ ਰਹੀ ਹੈ, ਇਹ ਕਮਲ ਕੌਰ ਭਾਬੀ ਦੀ ਹੈ। ਸਕਾਰਪੀਓ ਪਿੱਛੇ ਆ ਰਹੀ ਇਓਨ ਕਾਰ ਕਮਲ ਕੌਰ ਦੀ ਹੈ। ਸੀਸੀਟੀਵੀ ਨੌਂ ਜੂਨ ਦੁਪਹਿਰ ਢਾਈ ਵਜੇ ਦੀ ਦੱਸੀ ਜਾ ਰਹੀ ਹੈ ਤੇ ਕਤਲ ਨੌਂ ਜੂਨ ਦੀ ਰਾਤ ਨੂੰ ਹੀ ਹੋਇਆ ਸੀ ਅਤੇ ਇਹ ਸੀਸੀਟੀਵੀ ਇੱਕ ਟੋਲ ਪਲਾਜ਼ੇ ਦੀ ਹੈ। ਕਮਲ ਕੌਰ ਭਾਬੀ ਨੂੰ ਪ੍ਰਮੋਸ਼ਨ ਦੇ ਬਹਾਨੇ ਇਹ ਮੁਲਜ਼ਮ ਨਾਲ ਲੈ ਕੇ ਗਏ ਸੀ। ਦਰਅਸਲ ਅੰਮ੍ਰਿਤਪਾਲ ਮਹਿਰੋਂ, ਜਸਪ੍ਰੀਤ ਤੇ ਨਿਮਰਤਜੀਤ ਆਪਣੀ ਕਾਰ ਲੈ ਕੇ ਕਮਲ ਕੌਰ ਨੂੰ ਲੈਣ ਆਏ। ਹਾਲਾਂਕਿ ਇਸ ਦੌਰਾਨ ਕਮਲ ਕੌਰ ਆਪਣੀ ਗੱਡੀ ਦੇ ਵਿੱਚ ਉਹਨਾਂ ਦੇ ਨਾਲ ਗਈ, ਪਰ ਸੀਸੀਟੀਵੀ ਤਸਵੀਰਾਂ ਤੋਂ ਇਹ ਸਾਫ਼ ਨਹੀਂ ਹੋ ਪਾਇਆ ਕਿ ਕਿਹੜੀ ਗੱਡੀ 'ਚ ਕੌਣ ਸਵਾਰ ਸੀ। ਕੁੱਲ ਚਾਰ ਲੋਕ ਸੀ: ਕਮਲ ਕੌਰ, ਅੰਮ੍ਰਿਤਪਾਲ ਮਹਿਰੋਂ, ਜਸਪ੍ਰੀਤ ਤੇ ਨਿਮਰਤਜੀਤ। ਫਿਲਹਾਲ ਪੁਲਿਸ ਨੇ ਸਕਾਰਪੀਓ ਨੂੰ ਕਬਜ਼ੇ 'ਚ ਲਿਆ ਹੋਇਆ ਅਤੇ ਕਾਰ ਹਰਿਆਣਾ ਨੰਬਰ ਦੀ ਹੈ, ਜੋ ਮਹਿੰਦਰਗੜ੍ਹ ਦੇ ਸ਼ਖਸ ਦੇ ਨਾਂ ਤੇ ਦਰਜ ਹੈ। ਤਾਂ ਸੀਸੀਟੀਵੀ ਕਾਫੀ ਕੁਝ ਬਿਆਨ ਕਰ ਰਹੀ ਹੈ, ਕਿਉਂਕਿ ਜਿਸ ਢੰਗ ਦੇ ਨਾਲ ਇਹ ਗੱਲ ਆਖੀ ਜਾ ਰਹੀ ਸੀ ਕਿ ਪ੍ਰਮੋਸ਼ਨ ਦੇ ਬਹਾਨੇ ਹੀ ਕਮਲ ਕੌਰ ਨੂੰ ਅੰਮ੍ਰਿਤਪਾਲ ਮਹਿਰੋਂ ਦੇ ਵੱਲੋਂ ਬੁਲਾਇਆ ਗਿਆ ਸੀ, ਇਸ ਦੇ ਨਾਲ ਕਈ ਚੀਜ਼ਾਂ ਹੋਰ ਸਪਸ਼ਟ ਹੋ ਗਈਆਂ ਨੇ ਕਿ ਅੰਮ੍ਰਿਤਪਾਲ ਮਹਿਰੋਂ ਅਤੇ ਕਮਲ ਕੌਰ ਭਾਬੀ ਪਹਿਲਾਂ ਵੀ ਇੱਕ ਦੂਜੇ ਨੂੰ ਜਾਣਦੇ ਸੀ ਤੇ ਇਸੇ ਕਰਕੇ ਅੰਮ੍ਰਿਤਪਾਲ ਮਹਿਰੋਂ ਦੇ ਕਹੇ ਤੋਂ ਉਹਨਾਂ ਦੇ ਕੌਨਫੀਡੈਂਸ ਦੇ ਵਿੱਚ ਲੈ ਕੇ ਜਾਂ ਬਹਾਨੇ ਦੇ ਨਾਲ ਅੰਮ੍ਰਿਤਪਾਲ ਮਹਿਰੋਂ ਅਤੇ ਉਸ ਦੇ ਸਾਥੀਆਂ ਦੇ ਵੱਲੋਂ ਕਮਲ ਕੌਰ ਨੂੰ ਬੁਲਾਇਆ ਗਿਆ ਅਤੇ ਉਸ ਤੋਂ ਬਾਅਦ ਇਹ ਕਤਲ ਕੀਤਾ ਗਿਆ। ਹਾਲਾਂਕਿ ਰਸਤੇ ਦੇ ਵਿੱਚ ਕੀ ਕੁਝ ਹੋਇਆ, ਪਰ ਇਹ ਤਸਵੀਰਾਂ ਕਰੀਬ ਢਾਈ ਵਜੇ ਦੀਆਂ ਨੇ, ਇੱਕ ਟੋਲ ਪਲਾਜ਼ੇ ਦੀਆਂ ਇਹ ਤਸਵੀਰਾਂ ਨੇ ਜਿੱਥੋਂ ਇਹ ਦੋਹੇ ਗੱਡੀਆਂ ਗੁਜ਼ਰਦੀਆਂ ਹੋਈਆਂ ਦਿਖਾਈ ਦੇ ਰਹੀਆਂ। ਚਿੱਟੇ ਰੰਗ ਦੀ ਗੱਡੀ ਹਰਿਆਣਾ ਨੰਬਰ, ਇਹ ਸਕਾਰਪੀਓ ਐਨ ਗੱਡੀ ਹੈ, ਇਹ ਅੰਮ੍ਰਿਤਪਾਲ ਮਹਿਰੋਂ ਦੀ ਹੈ। ਹਾਲਾਂਕਿ ਇਹ ਮਹਿੰਦਰਗੜ੍ਹ ਦੇ ਵਿੱਚ ਇੱਕ ਸ਼ਖਸ ਦੇ ਨਾਂ ਤੇ ਰਜਿਸਟਰ ਹੈ। ਦੂਜੀ ਗੱਡੀ ਇਓਨ ਜੋ ਕਮਲ ਕੌਰ ਭਾਬੀ ਦੇ ਨਾਂ ਤੇ ਰਜਿਸਟਰ ਹੈ ਤੇ ਗੱਡੀਆਂ ਨਾਲ-ਨਾਲ ਚੱਲ ਰਹੀਆਂ ਨੇ। ਇਸ ਤੋਂ ਇਹ ਵੀ ਜ਼ਾਹਿਰ ਹੋ ਰਿਹਾ ਹੈ ਕਿ ਜਿਹੜੀ ਇੱਕ ਗੱਡੀ ਹੈ ਜਿਸ ਦੇ ਵਿੱਚ ਸਕਾਰਪੀਓ ਐਨ ਹੈ, ਤਾਂ ਮੰਨਿਆ ਇਹ ਵੀ ਜਾ ਰਿਹਾ ਹੈ ਕਿ ਅੰਮ੍ਰਿਤਪਾਲ ਮਹਿਰੋਂ ਜਿਹੜਾ ਇਹ ਇਸ ਚਿੱਟੀ ਗੱਡੀ ਦੇ ਵਿੱਚ ਹੈ, ਇਸ ਦੇ ਨਾਲ ਹੀ ਉਸ ਦੇ ਇੱਕ ਸਾਥੀ ਹੈ ਤੇ ਕਮਲ ਕੌਰ ਵੀ ਚਿੱਟੀ ਗੱਡੀ ਦੇ ਵਿੱਚ ਹੋ ਸਕਦੀ ਹੈ। ਹਾਲਾਂਕਿ ਕਿਉਂਕਿ ਤਸਵੀਰਾਂ ਬਹੁਤੀਆਂ ਸਪਸ਼ਟ ਨਹੀਂ, ਪਰ ਜਿਹੜੀ ਸਾਡੇ ਕੋਲ ਜਾਣਕਾਰੀ ਮਿਲ ਰਹੀ ਹੈ, ਦੂਜੀ ਗੱਡੀ ਇਓਨ ਹੈ ਜਿਸ ਨੂੰ ਅੰਮ੍ਰਿਤਪਾਲ ਮਹਿਰੋਂ ਦਾ ਦੂਜਾ ਸਾਥੀ ਚਲਾਉਂਦਾ ਹੋ ਸਕਦਾ ਹੈ, ਕਿਉਂਕਿ ਇਹਨਾਂ ਦੇ ਵੱਲੋਂ ਇਹ ਜਿਹੜੀ ਗੱਡੀ ਹੈ ਅੰਮ੍ਰਿਤਪਾਲ ਮਹਿਰੋਂ ਦੀ ਤੇ ਦੂਜੇ ਪਾਸੇ ਜਿਹੜੀ ਇਓਨ ਗੱਡੀ ਹੈ ਇਹ ਕਮਲ ਕੌਰ ਦੀ ਹੈ, ਕਿਉਂਕਿ ਕਮਲ ਕੌਰ ਆਪਣੇ ਘਰ ਤੋਂ ਨੌਂ ਜੂਨ ਨੂੰ ਹੀ ਨਿਕਲੀ ਸੀ ਇਹ ਕਹਿ ਕੇ ਕਿ ਮੈਂ ਬਠਿੰਡਾ ਜਾ ਰਹੀ ਹਾਂ, ਮੈਂ ਪ੍ਰਮੋਸ਼ਨ ਦੇ ਲਈ ਜਾ ਰਹੀ ਹਾਂ। ਦੂਜੇ ਪਾਸੇ ਅੰਮ੍ਰਿਤਪਾਲ ਮਹਿਰੋਂ ਕਮਲ ਕੌਰ ਦੇ ਘਰ ਵੀ ਗਿਆ ਸੀ, ਕਿਉਂਕਿ ਕਮਲ ਕੌਰ ਦੀ ਮਦਰ ਦੇ ਵੱਲੋਂ ਇਹ ਗੱਲ ਆਖੀ ਗਈ ਤੇ ਐਸਐਸਪੀ ਅਮਨੀਤ ਕੌਂਡਲ ਨੇ ਵੀ ਇਹ ਗੱਲ ਦੱਸੀ ਸੀ ਕਿ ਅੰਮ੍ਰਿਤਪਾਲ ਮਹਿਰੋਂ ਨੇ ਹੀ ਕਮਲ ਕੌਰ ਭਾਬੀ ਨੂੰ ਬਠਿੰਡਾ ਬੁਲਾਇਆ ਸੀ ਪ੍ਰਮੋਸ਼ਨ ਦੇ ਲਈ, ਜਿਸ ਤੋਂ ਬਾਅਦ ਇਹ ਗੱਡੀਆਂ ਜਿਹੜੀਆਂ ਨੇ ਹੁਣ ਇਹ ਸਾਫ਼ ਸੀਸੀਟੀਵੀ ਜਿਹੜੀ ਆ ਉਹ ਸਪਸ਼ਟ ਕਰ ਰਹੀ ਹੈ ਕਿ ਇਹ ਇਓਨ ਗੱਡੀ ਜਿਹੜੀ ਪਿੱਛੇ ਪਿੱਛੇ ਆ ਰਹੀ ਹੈ ਇਹ ਕਮਲ ਕੌਰ ਦੀ, ਅੱਗੇ ਸਕਾਰਪੀਓ ਐਨ ਗੱਡੀ ਜੋ ਇਸ ਵਾਰਦਾਤ ਦੇ ਵਿੱਚ ਵਰਤੀ ਗਈ, ਜੋ ਪੁਲਿਸ ਦੇ ਵੱਲੋਂ ਕਬਜ਼ੇ ਦੇ ਵਿੱਚ ਲਈ ਗਈ ਹੈ, ਇਹ ਅੰਮ੍ਰਿਤਪਾਲ ਮਹਿਰੋਂ ਦੀ ਹੈ। ਹਾਲਾਂਕਿ ਹਰਿਆਣਾ ਨੰਬਰ ਹੈ ਤੇ ਇਹ ਹਰਿਆਣਾ ਦੇ ਇੱਕ ਮਹਿੰਦਰਗੜ੍ਹ ਦੇ ਵਿੱਚ ਸ਼ਖਸ ਦੇ ਨਾਂ ਤੇ ਰਜਿਸਟਰ ਹੈ। ਦੂਜੀ ਗੱਡੀ ਕਮਲ ਕੌਰ ਦੀ ਹੈ। ਤਾਂ ਹੁਣ ਇਸ ਦੇ ਵਿੱਚ ਕੜੀ ਦਰ ਕੜੀ ਕਈ ਚੀਜ਼ਾਂ ਸਾਹਮਣੇ ਆ ਰਹੀਆਂ ਨੇ ਕਿ ਕੀ ਇੱਕ ਪਾਸੇ ਤਾਂ ਅੰਮ੍ਰਿਤਪਾਲ ਮਹਿਰੋਂ ਲੰਮੇ ਸਮੇਂ ਤੋਂ ਟੱਚ ਦੇ ਵਿੱਚ ਸੀ ਕਮਲ ਕੌਰ ਭਾਬੀ ਦੇ, ਤੇ ਇਸੇ ਕਰਕੇ ਉਸ ਦੇ ਵਿਸ਼ਵਾਸ ਦੇ ਵਿੱਚ ਆਈ ਕਮਲ ਕੌਰ, ਕਿਉਂਕਿ ਜੇਕਰ ਅੰਮ੍ਰਿਤਪਾਲ ਮਹਿਰੋਂ ਕਮਲ ਕੌਰ ਦਾ ਵਿਰੋਧੀ ਹੁੰਦਾ ਤਾਂ ਅੰਮ੍ਰਿਤਪਾਲ ਮਹਿਰੋਂ ਦੇ ਕਹੇ ਤੋਂ ਕਮਲ ਕੌਰ ਕਿਵੇਂ ਆ ਸਕਦੀ ਸੀ? ਸੂਰਜ ਭਾਨ ਮੇਰੇ ਸਹਿਯੋਗੀ ਇਸ ਵੇਲੇ ਲਾਈਵ ਜੁੜੇ ਨੇ। ਸੂਰਜ, ਕਿਉਂਕਿ ਜਿਸ ਢੰਗ ਦੇ ਨਾਲ ਕਮਲ ਕੌਰ ਭਾਬੀ ਦਾ ਕਤਲ ਹੋਇਆ ਤੇ ਉਸ ਦੇ ਵਿੱਚ ਅੰਮ੍ਰਿਤਪਾਲ ਮਹਿਰੋਂ ਦੀ ਸ਼ਮੂਲੀਅਤ ਸਾਹਮਣੇ ਆਈ ਤੇ ਨਾਲ ਹੀ ਉਸ ਦੇ ਦੋ ਸਾਥੀ ਜਿਹੜੇ ਨੇ ਨਿਮਰਤਜੀਤ, ਜਸਪ੍ਰੀਤ, ਉਹ ਵੀ ਹੁਣ ਇਸ ਵੇਲੇ ਨਿਆਂਇਕ ਹਿਰਾਸਤ ਦੇ ਵਿੱਚ ਨੇ। ਅੰਮ੍ਰਿਤਪਾਲ ਮਹਿਰੋਂ ਫਰਾਰ ਹੈ, ਪਰ ਸੀਸੀਟੀਵੀ ਬਹੁਤ ਕੁਝ ਬਿਆਨ ਕਰ ਰਹੀ ਹੈ, ਕਿਉਂਕਿ ਦੋ ਗੱਡੀਆਂ, ਇੱਕ ਕਮਲ ਕੌਰ ਦੀ, ਦੂਜੀ ਅੰਮ੍ਰਿਤਪਾਲ ਮਹਿਰੋਂ ਦੀ ਦੱਸੀ ਜਾ ਰਹੀ ਹੈ, ਸਕਾਰਪੀਓ ਐਨ ਅਤੇ ਇਓਨ, ਤਾਂ ਦੋਹਾਂ ਦਾ ਇਕੱਠੇ ਆਉਣਾ ਇਹ ਗੱਲ ਦੀ ਗਵਾਹੀ ਭਰ ਰਿਹਾ ਹੈ ਕਿ ਦੋਹਾਂ ਦਾ ਆਪਸ ਦੇ ਵਿੱਚ ਪਹਿਲਾਂ ਵੀ ਵਾਰਤਾਲਾਪ ਹੁੰਦਾ ਸੀ, ਕੌਨਫੀਡੈਂਸ ਦੇ ਵਿੱਚ ਲਿਆ ਹੋਇਆ ਸੀ, ਆਪਸ ਦੇ ਵਿੱਚ ਗੱਲਬਾਤ ਹੁੰਦੀ ਹੋਣੀ ਹੈ, ਕੋਈ ਵਿਰੋਧੀਆਂ ਵਾਲੀ ਗੱਲ ਨਹੀਂ ਸੀਗੀ ਅੰਮ੍ਰਿਤਪਾਲ ਮਹਿਰੋਂ ਤੇ ਕਮਲ ਕੌਰ ਦੇ ਵਿਚਕਾਰ, ਕਿਉਂਕਿ ਇਸੇ ਕਰਕੇ ਕਮਲ ਕੌਰ ਅੰਮ੍ਰਿਤਪਾਲ ਦੇ ਨਾਲ ਆਈ। ਤੇ ਥੋੜਾ ਜਿਹਾ ਸੀਸੀਟੀਵੀ ਨੂੰ ਜੇਕਰ ਤੁਸੀਂ ਐਕਸਪਲੇਨ ਕਰ ਸਕੋ, ਕਿਵੇਂ ਇਹ ਸੀਸੀਟੀਵੀ ਕਿੱਥੇ ਦੀ ਹੈ, ਕਿੰਨੇ ਵਜੇ ਦੀ ਹੈ, ਕੀ ਕੁਝ ਇਹ ਸੀਸੀਟੀਵੀ ਖੁਲਾਸੇ ਕਰ ਰਹੀ ਹੈ? ਸੂਰਜ।
ਦੇਖੋ, ਹਰਿਆਣਾ ਨੰਬਰ ਦੀ ਜਿਹੜੀ ਗੱਡੀ ਹੈ ਸਕਾਰਪੀਓ ਨਜ਼ਰ ਆ ਰਹੀ ਹੈ, ਉਹ ਉਹੀ ਗੱਡੀ ਹੈ ਜਿਹੜੀ ਇਸ ਵੇਲੇ ਬਠਿੰਡਾ ਦੇ ਪੁਲਿਸ ਥਾਣੇ ਦੇ ਵਿੱਚ ਬੰਦ ਹੈ। ਪੁਲਿਸ ਥਾਣੇ ਦੇ ਵਿੱਚ ਹਿਰਾਸਤ ਦੇ ਵਿੱਚ ਗੱਡੀ ਲਈ ਹੋਈ ਹੈ। ਉਸ ਕਤਲ ਕੇਸ ਦੇ ਵਿੱਚ ਕੇਸ ਪ੍ਰਾਪਰਟੀ ਬਣਿਆ ਹੋਇਆ। ਪੁਲਿਸ ਦੇ ਮੁਤਾਬਕ ਇਹ ਉਹੀ ਗੱਡੀ ਹੈ ਜਿਹੜੀ ਗੱਡੀ ਦੇ ਉੱਪਰ ਅੰਮ੍ਰਿਤਪਾਲ ਨੇ ਉਸ ਮਾਰਨ ਵਾਲੀ ਮਹਿਲਾ ਨੂੰ, ਕੰਚਨ ਕੁਮਾਰੀ ਨੂੰ ਨਾਲ ਲੈ ਕੇ ਆਇਆ ਸੀ ਔਰ ਪਿੱਛੇ ਪਿੱਛੇ ਉਹ ਗੱਡੀ ਨਜ਼ਰ ਆ ਰਹੀ ਹੈ। ਹਾਲਾਂਕਿ ਇਸ ਚੀਜ਼ ਦੀ ਪੁਸ਼ਟੀ ਤਾਂ ਨਹੀਂ ਹੁੰਦੀ ਕਿ ਕੰਚਨ ਕੁਮਾਰੀ ਕਿਹੜੀ ਗੱਡੀ ਦੇ ਵਿੱਚ ਹੈ, ਕਿਹੜੀ ਗੱਡੀ ਦੇ ਵਿੱਚ ਜਥੇਬੰਦੀਆਂ ਵਾਲੇ ਨੇ ਜਿਹੜੇ ਕਿ ਜਿਨ੍ਹਾਂ ਨੇ ਕਤਲਕਾਂਡ ਨੂੰ ਅੰਜਾਮ ਦਿੱਤਾ। ਹਾਲਾਂਕਿ ਕੋਈ ਚੀਜ਼ ਸਾਫ਼ ਤਾਂ ਨਹੀਂ ਹੈ, ਪਰ ਗੱਡੀ ਜ਼ਰੂਰ ਸਾਫ਼ ਹੈ। ਇਹ ਉਹੀ ਗੱਡੀ ਹੈ ਜਿਹੜੀ ਅੰਮ੍ਰਿਤਪਾਲ ਨੇ ਕਤਲਕਾਂਡ ਦੇ ਵਿੱਚ ਵਰਤੀ ਗਈ ਹੈ, ਕਿਉਂਕਿ ਪੁਲਿਸ ਥਾਣੇ ਦੇ ਵਿੱਚ ਇਹ ਗੱਡੀ ਬੰਦ ਹੈ, ਤਾਂ ਕਰਕੇ ਜੇ ਨੰਬਰ ਦਾ ਮਿਲਾਨ ਕੀਤਾ ਜਾਵੇ ਤਾਂ ਹਰਿਆਣਾ ਨੰਬਰ ਦੀ ਗੱਡੀ ਹੈ ਜਿਹੜੀ ਮਹਿੰਦਰਗੜ੍ਹ ਦੇ ਕਿਸੇ ਬੰਦੇ ਦੇ ਨਾਂ ਤੇ ਸ਼ਖਸ ਹੈ। ਪੁਲਿਸ ਸੂਤਰਾਂ ਤੋਂ ਮਿਲੀ ਜਾਣਕਾਰੀ ਦੇ ਮੁਤਾਬਕ ਇਹ ਗੱਡੀ ਹੈ ਜਿਹੜੀ ਅੰਮ੍ਰਿਤਪਾਲ ਨੇ ਕੁਝ ਹੀ ਟਾਈਮ ਪਹਿਲਾਂ ਹਰਿਆਣਾ ਤੋਂ ਖਰੀਦੀ ਸੀ। ਹਜੇ ਅੰਮ੍ਰਿਤਪਾਲ ਨੇ ਆਪਦੇ ਨਾਂ ਤੇ ਟ੍ਰਾਂਸਫਰ ਇਸ ਗੱਡੀ ਨੂੰ ਨਹੀਂ ਕਰਾਇਆ ਸੀ, ਸਿਰਫ ਐਫੀਡੇਵਿਟ ਦੇ ਉੱਪਰ ਇਹ ਗੱਡੀ ਚੱਲ ਰਹੀ ਸੀ ਔਰ ਐਫੀਡੇਵਿਟ ਤੇ ਗੱਡੀ ਲੈਣ ਤੋਂ ਬਾਅਦ ਇਸ ਕਤਲਕਾਂਡ ਨੂੰ ਅੰਜਾਮ ਅੰਮ੍ਰਿਤਪਾਲ ਨੇ ਦੇ ਦਿੱਤਾ ਹੈਗਾ। ਪੁਲਿਸ ਸੂਤਰਾਂ ਦੇ ਹਵਾਲੇ ਤੋਂ ਖਬਰ ਹੈ। ਪਰ ਜਿਹੜੀ ਤਸਵੀਰਾਂ ਤੋਂ ਤੁਸੀਂ ਜ਼ਿਕਰ ਕਰ ਰਹੇ ਹੋ ਕਿ ਤਸਵੀਰਾਂ ਕਿੱਥੋਂ ਦੀਆਂ ਨੇ, ਤਸਵੀਰਾਂ ਬਠਿੰਡਾ ਨੂੰ ਜਿਹੜਾ ਹਾਈਵੇ ਆਉਂਦਾ ਹੈਗਾ, ਜਿਹੜਾ ਲੁਧਿਆਣਾ ਤੋਂ ਵਾਇਆ ਮੋਗਾ ਆਉਂਦਾ, ਉਸ ਹਾਈਵੇ ਦੀਆਂ ਤਸਵੀਰਾਂ ਨੇ ਔਰ ਜ਼ਾਹਿਰ ਤੌਰ ਤੇ ਤਸਵੀਰਾਂ ਨੇ ਜਿਹੜੀਆਂ ਹੈ ਟੋਲ ਨਾਕੇ ਦੀਆਂ ਨੇ। ਟੋਲ ਨਾਕੇ ਕਿਹੜੇ ਦੀਆਂ ਨੇ ਇਹ ਸਾਫ਼ ਤਾਂ ਨਹੀਂ ਹੋਇਆ, ਪਰ ਪੁਲਿਸ ਨੇ ਬਠਿੰਡਾ ਤੋਂ ਲੈ ਕੇ ਮੋਗੇ ਤੱਕ ਦੇ ਜਿੰਨੇ ਟੋਲ ਪਲਾਜ਼ਾ ਨੇ, ਜਿੰਨੇ ਟੋਲ ਨਾਕੇ ਨੇ, ਸਾਰੇ ਸਾਲੇ ਖੰਗਾਲੇ ਨੇ ਔਰ ਉਹਨਾਂ ਟੋਲ ਨਾਕਿਆਂ ਤੋਂ ਇਸ ਤਰ੍ਹਾਂ ਦੀਆਂ ਤਸਵੀਰਾਂ ਨਿਕਲ ਕੇ ਸਾਹਮਣੇ ਆਈਆਂ। ਕਿਤੇ ਨਾ ਕਿਤੇ ਜਾ ਕੇ ਜਿਹੜੀ ਕਹਾਣੀ ਪੁਲਿਸ ਦੱਸ ਰਹੀ ਉਸ ਕਹਾਣੀ ਦੇ ਉੱਪਰ ਸਟੈਂਪ ਲਾਉਂਦੀ ਜਾਂ ਮੋਹਰ ਲਾਉਂਦੀ ਇਹ ਤਸਵੀਰਾਂ ਨਜ਼ਰ ਆ ਰਹੀਆਂ ਨੇ। ਕਿਵੇਂ ਕੰਚਨ ਕੁਮਾਰੀ ਨੂੰ ਉਸ ਜਗ੍ਹਾ ਦੇ ਉੱਪਰ ਵੀਡੀਓ ਅਟੈਚਮੈਂਟ ਜਾਂ ਵੀਡੀਓ ਬਣਾਉਣ ਦੇ ਲਈ ਬੁਲਾਇਆ ਜਾਂਦਾ ਹੈ, ਕਿਵੇਂ ਅੱਗੇ ਇੱਕ ਗੱਡੀ, ਇੱਕ ਸਕਾਰਪੀਓ ਆ ਰਹੀ ਹੈ ਜਿਹੜੀ ਅੰਮ੍ਰਿਤਪਾਲ ਦੀ ਦੱਸੀ ਜਾ ਰਹੀ ਹੈ ਔਰ ਪਿਛਲੇ ਪਾਸੇ ਉਹੀ ਇਓਨ ਗੱਡੀ ਜਿਸ ਇਓਨ ਗੱਡੀ ਦੇ ਵਿੱਚ ਇਸ ਮਹਿਲਾ ਦੀ ਲਾਸ਼ ਮਿਲੀ ਸੀ। ਤਾਂ ਕਰਕੇ ਸੀਸੀਟੀਵੀ ਤਸਵੀਰਾਂ ਕਾਫੀ ਅਹਿਮ ਨੇ ਔਰ ਕਿਤੇ ਨਾ ਕਿਤੇ ਜਾ ਕੇ ਇਨਵੈਸਟੀਗੇਸ਼ਨ ਦਾ ਪਾਰਟ ਵੀ ਇਹ ਤਸਵੀਰਾਂ ਬਣੀਆਂ ਹੋਣਗੀਆਂ। ਹਾਲਾਂਕਿ ਪੁਲਿਸ ਜ਼ਿਆਦਾ ਇਸ ਮਾਮਲੇ ਨੂੰ ਲੈ ਕੇ ਖੁੱਲ੍ਹ ਕੇ ਨਹੀਂ ਬੋਲ ਰਹੀ ਹੈ, ਕਿਉਂਕਿ ਜਦੋਂ ਇਨਵੈਸਟੀਗੇਸ਼ਨ ਇਸ ਤਰ੍ਹਾਂ ਦੇ ਕੇਸ ਦੇ ਵਿੱਚ ਹੁੰਦੀ ਹੈ ਜਾਂ ਕੇਸ ਜ਼ਿਆਦਾ ਹਾਈ ਪ੍ਰੋਫਾਈਲ ਹੋ ਜਾਂਦਾ ਹੈ, ਮੀਡੀਆ ਟ੍ਰਾਇਲ ਜ਼ਿਆਦਾ ਹੋ ਜਾਂਦਾ ਹੈ, ਤਾਂ ਪੁਲਿਸ ਅਧਿਕਾਰੀ ਨੇ ਜ਼ਿਆਦਾਤਰ ਬਕਦੇ ਨਜ਼ਰ ਆਉਂਦੇ ਨੇ। ਪੁਲਿਸ ਸੋਰਸਸ ਦੇ ਹਵਾਲੇ ਤੋਂ ਇਹੀ ਖਬਰ ਹੈ ਕਿ ਉਹੀ ਅੰਮ੍ਰਿਤਪਾਲ ਦੀ ਗੱਡੀ ਹੈ ਜਿਸ ਗੱਡੀ ਦੇ ਵਿੱਚ ਕਤਲ ਦੀ ਵਾਰਦਾਤ ਤੋਂ ਪਹਿਲਾਂ ਇਸ ਮਹਿਲਾ ਨੂੰ, ਕੰਚਨ ਕੁਮਾਰੀ ਨੂੰ ਨਾਲ ਲੈ ਕੇ ਆ ਰਿਹਾ ਸੀ।
ਜੀ ਸੂਰਜ ਸੂਰਜ ਬਹੁਤ ਸਾਰੀਆਂ ਥਿਊਰੀਜ਼ ਨੇ, ਬਹੁਤ ਸਾਰੇ ਐਂਗਲਸ ਨੇ ਜਿਸ ਦੇ ਉੱਤੇ ਪੁਲਿਸ ਵੀ ਜਾਂਚ ਕਰ ਰਹੀ ਹੈ ਤੇ ਜਿਸ ਤੇ ਕਿਉਂਕਿ ਜਿਹੜਾ ਹਾਈ ਪ੍ਰੋਫਾਈਲ ਮਾਮਲਾ ਕਮਲ ਕੌਰ ਭਾਬੀ ਦੇ ਕਤਲਕਾਂਡ ਦਾ ਬਣ ਗਿਆ। ਸੋਸ਼ਲ ਮੀਡੀਆ ਤੇ ਵੀ ਤੁਸੀਂ ਦੇਖਿਆ ਹੋਣਾ ਦੋ ਪਾਸਿਆਂ ਦੇ ਵਿੱਚ ਵੰਡ ਚੁੱਕੇ ਨੇ ਲੋਕ। ਇੱਕ ਪਾਸੇ ਅੰਮ੍ਰਿਤਪਾਲ ਮਹਿਰੋਂ ਨੂੰ ਵੀ ਸਹੀ ਦੱਸ ਰਹੇ ਨੇ, ਇੱਕ ਪਾਸੇ ਅੰਮ੍ਰਿਤਪਾਲ ਮਹਿਰੋਂ ਨੂੰ ਗਲਤ ਵੀ ਠਹਿਰਾਇਆ ਜਾ ਰਿਹਾ ਹੈ। ਪਰ ਇਸ ਦੇ ਵਿੱਚ ਜਦੋਂ ਅਸੀਂ ਇਸ ਗੱਲ ਦਾ ਜ਼ਿਕਰ ਕਰ ਰਹੇ ਹਾਂ ਕਿ ਅੰਮ੍ਰਿਤਪਾਲ ਮਹਿਰੋਂ ਦੇ ਕਹੇ ਤੋਂ ਕਮਲ ਕੌਰ ਉਰਫ ਕੰਚਨ ਕੁਮਾਰੀ ਬਠਿੰਡਾ ਆਉਂਦੀ ਹੈ, ਤਾਂ ਇਸ ਦੌਰਾਨ ਇਹ ਕਿਹਾ ਜਾਂਦਾ ਹੈ ਕਿ ਅਸੀਂ ਗੱਡੀਆਂ ਦੀ ਪ੍ਰਮੋਸ਼ਨ ਕਰਾਉਣੀ ਹੈ ਤੇ ਇਹ ਵੀ ਗੱਲ ਸਾਹਮਣੇ ਆਉਂਦੀ ਹੈ ਕਿ ਉਹਨੂੰ ਇਹ ਵੀ ਕਿਹਾ ਜਾਂਦਾ ਕਿ ਤੇਰੀ ਗੱਡੀ ਨੂੰ ਅਸੀਂ ਠੀਕ ਕਰਾ ਦਾਂਗੇ, ਉਸ ਦਾ ਕੁਝ ਕੰਮ ਹੋਣ ਵਾਲਾ ਸੀ ਜਾਂ ਉਸ ਨੂੰ ਕੁਝ ਜਿਹੜਾ ਡੈਂਟਿੰਗ ਪੇਂਟਿੰਗ ਦਾ ਕੰਮ ਕਿਹਾ ਜਾ ਸਕਦਾ, ਜਿਵੇਂ ਅਮਨੀਤ ਕੌਂਡਲ ਦੇ ਵੱਲੋਂ ਵੀ ਦੱਸਿਆ ਗਿਆ ਕਿ ਇਹ ਵੀ ਉਸ ਨੂੰ ਕਿਹਾ ਗਿਆ ਸੀ। ਤਾਂ ਹੁਣ ਕੀ ਉਸ ਦੇ ਵਿੱਚ ਸਮਝਿਆ ਜਾਵੇ ਕਿ ਅੰਮ੍ਰਿਤਪਾਲ ਮਹਿਰੋਂ ਜੇਕਰ ਧਮਕੀਆਂ ਦੇ ਰਿਹਾ ਸੀ ਕਮਲ ਕੌਰ ਨੂੰ, ਫਿਰ ਕਮਲ ਕੌਰ ਉਸ ਦੇ ਕਹੇ ਤੋਂ ਕਿਵੇਂ ਆ ਸਕਦੀ ਹੈ? ਇਸ ਨੂੰ ਕਿਵੇਂ ਸਮਝਿਆ ਜਾਵੇ? ਜਾਂ ਫਿਰ ਇਹ ਸਮਝਿਆ ਜਾਵੇ ਕਿ ਦੋਹਾਂ ਦੀ ਪਹਿਲਾਂ ਵੀ ਆਪਸ ਦੇ ਵਿੱਚ ਗੱਲ ਹੁੰਦੀ ਸੀ, ਵਾਰਤਾਲਾਪ ਹੁੰਦੀ ਸੀ? ਕਿਉਂਕਿ ਅੰਮ੍ਰਿਤਪਾਲ ਮਹਿਰੋਂ ਦੇ ਪਿਤਾ ਵੀ ਕਹਿ ਚੁੱਕੇ ਨੇ ਕਿ ਇੱਕ ਔਰਤ ਆਈ ਤਾਂ ਸੀ, ਉਹ ਕਮਲ ਕੌਰ ਸੀ ਉਹਨਾਂ ਦੇ ਘਰ ਜਾਂ ਨਹੀਂ ਸੀ ਇਹ ਪਤਾ ਨਹੀਂ ਹੈ। ਕਿਉਂਕਿ ਇਸ ਗੱਲ ਦੇ ਨਾਲ ਇਹ ਵੀ ਜੋੜਿਆ ਜਾ ਰਿਹਾ ਹੈ ਕਿ ਅੰਮ੍ਰਿਤਪਾਲ ਮਹਿਰੋਂ ਅਤੇ ਕਮਲ ਕੌਰ ਆਪਸ ਦੇ ਵਿੱਚ ਗੱਲਬਾਤ ਹੁੰਦੀ ਸੀ ਤੇ ਕਿਵੇਂ ਫਿਰ ਇੱਕ ਪਾਸੇ ਧਮਕੀਆਂ, ਦੂਜੇ ਪਾਸੇ ਉਸ ਨੂੰ ਕੌਨਫੀਡੈਂਸ ਦੇ ਵਿੱਚ ਲੈਣਾ, ਕਮਲ ਕੌਰ ਦਾ ਉਹਨਾਂ ਦੇ ਕਹੇ ਤੋਂ ਆਉਣਾ, ਇਹ ਸਾਰੇ ਨੂੰ ਕਿਵੇਂ ਸਮਝਿਆ ਜਾਵੇ?
ਦੇਖੋ, ਕਮਲ ਕੌਰ ਦੀ ਮਾਤਾ ਦੀ ਤਾਜ਼ੀ ਸਟੇਟਮੈਂਟ ਸੁਣ ਰਿਹਾ ਸੀ, ਜਿਸ ਦੇ ਵਿੱਚ ਉਸਨੇ ਸੀਕੁਐਂਸ ਵਾਈਜ਼ ਪੂਰੀ ਕਹਾਣੀ ਦੱਸੀ ਹੈ ਕਿ ਕਿਵੇਂ ਅੰਮ੍ਰਿਤਪਾਲ ਉਹਨਾਂ ਦੇ ਘਰੇ ਆਉਂਦਾ ਹੈ, ਕਿਵੇਂ ਭੇਸ ਬਦਲ ਕੇ ਆਉਂਦਾ ਹੈ, ਜੀਨ ਦੀ ਪੈਂਟ ਉਹਦੇ ਪਾਈ ਹੁੰਦੀ ਆ, ਉਹ ਪਹਿਲਾਂ ਕਿਸ ਤਰ੍ਹਾਂ ਉਸ ਨੂੰ ਆਰਾਮ ਦੇ ਨਾਲ ਸਮਝਾਇਆ ਜਾਂਦਾ ਜਦੋਂ ਇਹ ਕਿਸੇ ਹੋਰ ਸੋਸ਼ਲ ਮੀਡੀਆ ਪਲੇਟਫਾਰਮ ਤੇ ਕੰਮ ਕਰਦੀ ਹੈ। ਉਸ ਤੋਂ ਬਾਅਦ ਆਪਦਾ ਪੇਜ ਬਣਾਉਂਦੀ ਹੈ, ਆਪਦੇ ਪੇਜ ਨੂੰ ਮੋਨੇਟਾਈਜ਼ ਕਰਨ ਤੋਂ ਬਾਅਦ ਉਸ ਦੀਆਂ ਵੀਡੀਓ ਅਟੈਚਮੈਂਟ ਪਾਉਣ ਲੱਗਦੀ ਹੈ ਤੇ ਉਸ ਤੋਂ ਬਾਅਦ ਸ਼ੁਰੂ ਹੁੰਦਾ ਹੈ ਧਮਕੀਆਂ ਦਾ ਸਿਲਸਿਲਾ। ਇਹ ਸਟੇਟਮੈਂਟ ਮਰਨ ਵਾਲੀ ਮਹਿਲਾ ਦੀ ਮਾਂ ਦੀ ਸਟੇਟਮੈਂਟ ਹੈ, ਕਿਸੇ ਨਿੱਜੀ ਚੈਨਲ ਦੇ ਉੱਪਰ ਉਸਨੇ ਸਟੇਟਮੈਂਟ ਦਿੱਤੀ ਹੈ ਔਰ ਉਸ ਤੋਂ ਬਾਅਦ ਉਸਨੇ ਕਿਹਾ ਕਿ ਦੁਬਾਰਾ ਤੋਂ ਅੰਮ੍ਰਿਤਪਾਲ ਫੇਰ ਆਉਂਦਾ, ਕਹਿੰਦਾ ਕਿ ਕੋਈ ਦਿੱਕਤ ਨਹੀਂ ਹੈ, ਤੁਸੀਂ ਆਪਦਾ ਕੰਟੈਂਟ ਬਣਾਓ, ਅਸੀਂ ਤੁਹਾਨੂੰ ਕੁਝ ਨਹੀਂ ਕਹਿੰਦੇ, ਪਰ ਉਸ ਤਰੀਕੇ ਦਾ ਕੰਟੈਂਟ ਬਣਾਓ ਕਿ ਬੈਠ ਕੇ ਦੇਖ ਸਕੀਏ।
ਜੀ
ਉਸ ਤੋਂ ਬਾਅਦ ਅਚਾਨਕ ਅੰਮ੍ਰਿਤਪਾਲ ਆਉਂਦਾ ਹੈ। ਅੰਮ੍ਰਿਤਪਾਲ ਆ ਕੇ ਕਿਹਾ ਜਾਂਦਾ ਕਿ ਮੈਂ ਬਠਿੰਡੇ ਤੁਹਾਨੂੰ ਲੈ ਕੇ ਜਾਣਾ, ਬਠਿੰਡੇ ਗੱਡੀ ਦੀ ਪ੍ਰਮੋਸ਼ਨ ਕਰਾਉਣੀ ਹੈ, ਪਰ ਪਹਿਲੇ ਦਿਨ ਉਹ ਕਹਿੰਦੀ ਹੈ ਕਿ ਉਹ ਮਰਨ ਵਾਲੀ ਮਹਿਲਾ ਹੈ ਜਿਹੜੀ, ਉਹ ਇਸ ਦੇ ਨਾਲ ਕੰਚਨ ਕੁਮਾਰੀ ਨਹੀਂ ਗਈ ਹੈ, ਕਹਿ ਰਹੀ ਹੈ ਕਿ ਮੇਰੀ ਮਾਂ ਦੀ ਸਿਹਤ ਖਰਾਬ ਹੈ। ਔਰ ਦੂਸਰੇ ਦਿਨ ਤੈਅ ਸਮੇਂ ਦੇ ਮੁਤਾਬਕ ਉਹ ਉਸ ਨੂੰ ਘਰ ਤੋਂ ਆਪਣੇ ਨਾਲ ਲਿਜਾਣ ਦੇ ਵਿੱਚ ਸਫਲ ਹੋ ਜਾਂਦਾ ਹੈ। ਅਸੀਂ ਨਹੀਂ ਕਹਿ ਰਹੇ, ਪੁਲਿਸ ਨਹੀਂ ਕਹਿ ਰਹੀ, ਕੰਚਨ ਕੁਮਾਰੀ ਦੀ ਮਾਂ ਕਹਿ ਰਹੀ ਹੈ। ਇੱਕ ਨਿੱਜੀ ਚੈਨਲ ਦੇ ਉੱਪਰ, ਨਿੱਜੀ YouTube ਦੇ ਉੱਪਰ ਦਾਅਵਾ ਕੀਤਾ ਹੈ ਕਿ ਦੁਬਾਰਾ ਤੋਂ ਦੂਸਰੇ ਦਿਨ ਆਉਂਦਾ ਔਰ ਉਸ ਦੀ ਬੇਟੀ ਨੂੰ ਨਾਲ ਲੈ ਕੇ ਚਲਾ ਜਾਂਦਾ। ਉਸ ਤੋਂ ਬਾਅਦ ਫੋਨ ਸਵਿਚ ਆਫ ਹੋ ਜਾਂਦਾ ਤੇ ਸਾਰੀ ਦੀ ਸਾਰੀ ਘਟਨਾ ਨੂੰ ਅੰਜਾਮ ਦਿੱਤਾ ਜਾਂਦਾ, ਜਿਸ ਤਰ੍ਹਾਂ ਕਿ ਵੀਡੀਓ 'ਚ ਵੀ ਸਾਹਮਣੇ ਆ ਰਿਹਾ ਕਿ ਇੱਕ ਗੱਡੀ ਦੇ ਪਿੱਛੇ ਦੂਸਰੀ ਗੱਡੀ ਹੈ ਜਿਹੜੀ ਕੰਚਨ ਕੁਮਾਰੀ ਦੀ ਗੱਡੀ ਪਿੱਛੇ ਨਜ਼ਰ ਆ ਰਹੀ ਹੈ। ਹਾਲਾਂਕਿ ਇਹ ਤਕਰੀਬਨ ਜੇ ਆਪਾਂ ਇਸ ਵੀਡੀਓ ਨੂੰ ਐਨਾਲਿਸਿਸ ਕਰਕੇ ਵੇਖੀਏ ਤਾਂ ਵੀਡੀਓ ਉਸ ਵੇਲੇ ਦੀ ਹੈ ਜਦੋਂ ਇਸ ਨੂੰ ਘਰ ਦੇ ਉੱਪਰੋਂ ਲੈ ਕੇ ਆਇਆ ਗਿਆ ਸੀ। ਹਾਲਾਂਕਿ ਤਸਵੀਰ ਸਾਫ਼ ਨਹੀਂ ਹੈ, ਤਸਵੀਰ ਮੈਂ ਵੇਖੀ ਨਹੀਂ ਹੈ ਕਿ ਐਗਜ਼ੈਕਟ ਡੇਟ ਕੀ ਹੈ, ਕਿਸ ਟਾਈਮ ਦੀ ਵੀਡੀਓ ਹੈਗੀ ਹੈ, ਪਰ ਕਿਤੇ ਨਾ ਕਿਤੇ ਜਾ ਕੇ ਜਿਸ ਥਿਉਰੀ ਤੇ ਪੁਲਿਸ ਕੰਮ ਕਰ ਰਹੀ ਹੈ ਉਸ ਥਿਉਰੀ ਦੇ ਉੱਪਰ ਸਟੈਂਪ ਲਾਉਂਦੀ ਇਹ ਸੀਸੀਟੀਵੀ ਤਸਵੀਰਾਂ ਨੇ ਉਹ ਸਾਹਮਣੇ ਆਈਆਂ ਨੇ।
ਜੀ
ਜੀ,
ਸੂਰਜ, ਇਸ ਦੇ ਨਾਲ ਇੱਕ ਜ਼ਿਕਰ ਹੋਰ ਵੀ ਹੋ ਰਿਹਾ ਹੈ ਕਿ ਜਿਹੜੇ ਕਮਲ ਕੌਰ ਦੇ ਮੋਬਾਈਲ ਫੋਨ ਸੀ ਉਹ ਵੀ ਅੰਮ੍ਰਿਤਪਾਲ ਮਹਿਰੋਂ ਲੈ ਗਿਆ ਤੇ ਉਸ ਤੋਂ ਬਾਅਦ ਕੁਝ ਇਤਰਾਜ਼ਯੋਗ ਵੀਡੀਓ ਕਮਲ ਕੌਰ ਦੀਆਂ ਸਾਹਮਣੇ ਆਈਆਂ, ਪ੍ਰਾਈਵੇਟ ਵੀਡੀਓਜ਼ ਵੀ ਵਾਇਰਲ ਹੋਈਆਂ। ਤਾਂ ਕੀ ਮੰਨਿਆ ਜਾਵੇ, ਜੇ ਫੋਨ amritpal mehron ਕੋਲ ਸੀ, ਕਿਸ ਨੇ ਉਹ ਵੀਡੀਓਜ਼ ਵਾਇਰਲ ਕੀਤੀਆਂ, ਉਸ ਦੀ ਮੌਤ ਤੋਂ ਬਾਅਦ ਹੀ ਇਹ ਵੀਡੀਓਜ਼ ਸਾਹਮਣੇ ਕਿਵੇਂ ਆਈਆਂ, ਇਸ ਨੂੰ ਕਿਵੇਂ ਸਮਝਿਆ ਜਾਵੇ?
ਕੋਈ ਦੋ ਰਾਏ ਨਹੀਂ ਹੈ, ਬਿਲਕੁਲ ਪੁਲਿਸ ਆਪਦੇ ਤੌਰ ਤੇ ਇਨਵੈਸਟੀਗੇਸ਼ਨ ਕਰ ਰਹੀ ਹੈ, ਬਸ ਕੁਛ ਕੁਛ ਇਨਵੈਸਟੀਗੇਸ਼ਨ ਜਾਂ ਕੁਝ ਗੱਲਾਂ ਇਹੋ ਜਿਹੀਆਂ ਹੁੰਦੀਆਂ ਨੇ ਜੋ ਮੀਡੀਆ ਆਪਦੇ ਤੌਰ ਤੇ ਆਪਦੇ ਸੋਰਸਾਂ ਦੇ ਹਵਾਲੇ ਤੋਂ ਇਸ ਖਬਰ ਨੂੰ ਆਪਾਂ ਐਕਸਪੋਜ਼ ਕਰ ਰਹੇ ਹਾਂ, ਖਬਰ ਦਿਖਾ ਰਹੇ ਹਾਂ, ਕਿਉਂਕਿ ਦੱਸ ਰਹੇ ਕਿ ਉਸਦੇ ਕੋਲੇ ਦੋ ਤੋਂ ਤਿੰਨ ਇਸ ਤਰ੍ਹਾਂ ਦੇ ਫੋਨ ਸੀ, ਕਿਉਂਕਿ ਅਮੂਮਨ ਜੇ ਉਹ ਜਿਹੜੇ ਵੀ ਇਸ ਤਰ੍ਹਾਂ ਦੇ ਲੋਕ ਨੇ ਜਿਹੜੇ YouTube ਤੇ ਕੰਮ ਕਰਦੇ ਨੇ, TikTok ਤੇ ਕੰਮ ਕਰਦੇ ਨੇ ਜਾਂ ਮੀਡੀਆ ਨਾਲ ਲਾਈਨ ਨਾਲ ਸੰਬੰਧਿਤ ਹੁੰਦੇ ਨੇ, ਤੇ ਉਸ ਦਾ ਵੱਖਰਾ ਫੋਨ ਵੀ ਹੁੰਦਾ ਜਿਸ ਤੇ ਸਪੈਸ਼ਲ ਸਿੱਧਾ ਉਹੀ ਕੰਮ ਕੀਤਾ ਜਾਂਦਾ ਜਿਸ ਦੇ ਨਾਲ ਵੀਡੀਓ ਅੱਗੇ ਸਰਕੂਲੇਟ ਕਰਨੀ ਹੈ।
ਜੀ
ਹੁਣ ਤੇ ਇਹੀ ਦੱਸ ਰਹੇ ਨੇ ਕਿ ਇੱਕ ਫੋਨ ਹੈ ਜਿਹੜਾ ਉਹ ਪੁਲਿਸ ਨੇ ਜ਼ਰੂਰ ਕਬਜ਼ੇ ਦੇ ਵਿੱਚ ਲਿਆ, ਉਸ ਦੇ ਵਿੱਚ ਕੋਈ ਇਸ ਤਰ੍ਹਾਂ ਦੀ ਆਪੱਤੀਜਨਕ ਵੀਡੀਓ ਜਾਂ ਤਸਵੀਰਾਂ ਸਾਹਮਣੇ ਨਹੀਂ ਆਈਆਂ। ਪਰ ਜਿਸ ਤਰ੍ਹਾਂ ਤੁਸੀਂ ਜ਼ਿਕਰ ਕੀਤਾ ਕਿ ਉਸ ਦੇ ਕਤਲ ਤੋਂ ਬਾਅਦ ਕਤਲ ਤੋਂ ਬਾਅਦ ਜਦੋਂ ਆਰੋਪੀ ਹੈ ਜਿਹੜਾ ਅੰਮ੍ਰਿਤਸਰ ਤੋਂ ਯੂਏਈ ਫਰਾਰ ਹੋ ਜਾਂਦੇ ਤੇ ਉਸ ਤੋਂ ਬਾਅਦ ਇੱਕ ਤੋਂ ਇੱਕ ਇਸ ਤਰ੍ਹਾਂ ਦੀਆਂ ਵੀਡੀਓ ਨੇ ਜਿਹੜੀਆਂ ਉਹ ਅੰਮ੍ਰਿਤ ਕੌਰ ਭਾਬੀ ਦੀਆਂ, ਅਮਨ ਕੌਰ ਭਾਬੀ ਦੀਆਂ ਵਾਇਰਲ ਹੋਣੀਆਂ ਸ਼ੁਰੂ ਹੋ ਜਾਂਦੀਆਂ ਨੇ, ਉਹ ਵੀ ਆਪੱਤੀਜਨਕ ਵੀਡੀਓ ਨੇ। ਔਰ ਇਹੀ ਦੱਸ ਰਹੇ ਨੇ ਸੋਰਸਸ ਕਿ ਕਿਤੇ ਨਾ ਕਿਤੇ ਜਾ ਕੇ ਅੰਮ੍ਰਿਤਪਾਲ ਇਸ ਫੋਨ ਨੂੰ ਆਪਣੇ ਨਾਲ ਲੈ ਗਿਆ ਹੋਣਾ ਤੇ ਉਸ ਤੋਂ ਬਾਅਦ ਉਸਨੇ ਬਾਹਰ ਤੋਂ ਬੈਠ ਕੇ ਇਹ ਵੀਡੀਓ ਇੱਕ ਤੋਂ ਇੱਕ ਅੱਗੇ ਸਰਕੂਲੇਟ ਕੀਤੀਆਂ ਹੋਣਗੀਆਂ। ਹਾਲਾਂਕਿ ਸੱਚਾਈ ਇਸ ਗੱਲ ਦੇ ਵਿੱਚ ਕੀ ਹੈ, ਫਿਲਹਾਲ ਪੁਲਿਸ ਜਾਂਚ ਦਾ ਵਿਸ਼ਾ ਜ਼ਰੂਰ ਹੈ, ਪਰ ਕਿਤੇ ਨਾ ਕਿਤੇ ਜਾ ਕੇ ਇਸ ਚੀਜ਼ ਦੇ ਕਿਆਸ ਜ਼ਰੂਰ ਲਾਏ ਜਾ ਰਹੇ ਨੇ ਕਿ ਉਹ ਜਿਹੜੇ ਫੋਨ ਨਹੀਂ, ਜਿਹੜੇ ਫੋਨ ਅੰਮ੍ਰਿਤਪਾਲ ਨਾਲ ਲੈ ਗਿਆ ਸੀ, ਯੂਏਈ ਚਲਾ ਗਿਆ, ਉਸ ਜਗ੍ਹਾ ਤੋਂ ਆ ਕੇ ਇਸਨੇ ਇਹ ਵੀਡੀਓ ਨੇ ਸਰਕੂਲੇਟ ਕੀਤੀਆਂ ਹੋਣਗੀਆਂ ਜੀ।
ਸੂਰਜ, ਐਸਐਸਪੀ ਅਮਨੀਤ ਕੌਂਡਲ ਦੇ ਵੱਲੋਂ ਪ੍ਰੈਸ ਕਾਨਫਰੰਸ ਕੀਤੀ ਗਈ, ਤੁਹਾਡੀ ਵੀ ਬਹੁਤ ਸਾਰੇ ਪੁਲਿਸ ਅਧਿਕਾਰੀਆਂ ਦੇ ਨਾਲ ਗੱਲਬਾਤ ਹੁੰਦੀ ਹੈ ਜਾਂ ਫਿਰ ਪੁਲਿਸ ਜਿਹੜੀ ਹੈ ਕਈ ਵਾਰ ਜਿਹੜੇ ਅਧਿਕਾਰੀ ਨੇ ਉਹ ਆਪਣਾ ਨਾਮ ਨਾ ਡਿਸਕਲੋਜ਼ ਕਰਨ ਦੀ ਸ਼ਰਤ ਤੇ ਬਹੁਤ ਕੁਝ ਦੱਸਦੇ ਵੀ ਨੇ, ਤਾਂ ਇਹ ਮੰਨਿਆ ਜਾਵੇ ਕਿ ਅੰਮ੍ਰਿਤਪਾਲ ਮਹਿਰੋਂ ਅਤੇ ਜੋ ਕਮਲ ਕੌਰ ਹੈ ਜਾਂ ਉਹਨਾਂ ਦੇ ਸਾਥੀ ਨੇ, ਇਹ ਵੀ ਜਾਣਕਾਰੀ ਸਾਹਮਣੇ ਆ ਰਹੀ ਸੀ ਕਿ ਫੋਨ ਖੋਹਣ ਦੀ ਕੋਸ਼ਿਸ਼ ਕੀਤੀ ਗਈ, ਫਿਰ ਉਸ ਨੂੰ ਉਸ ਦਾ ਪਾਸਵਰਡ ਲਿਆ ਗਿਆ, ਫੋਨ ਖੋਲ੍ਹਿਆ ਗਿਆ, ਇਸ ਦੇ ਵਿੱਚ ਕੀ ਕੋਈ ਜਾਣਕਾਰੀ ਹੁਣ ਤੱਕ ਸਾਹਮਣੇ ਆ ਸਕੀ ਹੈ?
ਬਿਲਕੁਲ ਕੋਈ ਦੋ ਰਾਏ ਨਹੀਂ ਹੈ। ਪੁਲਿਸ ਅਧਿਕਾਰੀਆਂ ਦਾ ਇਹ ਕਹਿਣਾ ਤਾਂ ਜ਼ਰੂਰ ਹੈ ਕਿ ਜਦੋਂ ਤਕਰਾਰ ਹੁੰਦੀ ਹੈ, ਗਾਲੀ ਗਲੋਚ ਤੱਕ ਹੁੰਦਾ ਹੈ, ਥੱਪੜ ਤੱਕ ਉਸ ਤੇ ਮਾਰੇ ਜਾਂਦੇ ਨੇ ਤੇ ਉਸ ਤੋਂ ਬਾਅਦ ਫੋਨ ਖੋਹ ਕੇ ਜਿਹੜੇ ਉਸਦੇ ਪਾਸਵਰਡ ਨੇ, ਜਿਹੜੇ ਬੇਸ਼ੱਕ ਕੋਈ ਇੰਸਟਾ ਦਾ ਹੋਵੇ ਜਾਂ ਜਿਹੜੇ ਹੋਰ ਸੋਸ਼ਲ ਮੀਡੀਆ ਪਲੇਟਫਾਰਮ ਹੋਣ, ਉਹਨਾਂ ਦੇ ਪਾਸਵਰਡ ਤੱਕ ਮੰਗੇ ਜਾਂਦੇ ਨੇ ਤੇ ਉਸ ਤੋਂ ਬਾਅਦ ਫੋਨ ਹੈ ਜਿਹੜਾ ਉਹ ਜ਼ਾਹਿਰ ਤੌਰ ਤੇ ਨਾਲ ਲੈ ਗਏ ਨੇ। ਤਾਂ ਕਰਕੇ ਜਾਂਚ ਹੈ ਜਿਹੜੀ ਪੁਲਿਸ ਆਪਦੇ ਤੌਰ ਤੇ ਕਰ ਰਹੀ ਹੈ। ਬੇਸ਼ੱਕ ਪੁਲਿਸ ਦੇ ਵੱਡੇ ਅਧਿਕਾਰੀ ਹੋਣ, ਜੇ ਖੁੱਲ੍ਹ ਕੇ ਕੈਮਰੇ ਸਾਹਮਣੇ ਨਹੀਂ ਆ ਰਹੇ, ਕਿਉਂਕਿ ਜਦੋਂ ਕਿਸੇ ਵੀ ਕੇਸ ਨੂੰ ਅੱਗੇ ਜਾ ਕੇ ਅੱਗੇ ਜਾ ਕੇ ਜੱਜ ਦੇ ਕੋਲ ਟ੍ਰਾਇਲ ਕਰਨਾ ਹੁੰਦਾ ਹੈ ਤਾਂ ਬਹੁਤ ਸਾਰੀਆਂ ਲਿਮਿਟੇਸ਼ਨਸ ਹੁੰਦੀਆਂ ਨੇ, ਕਿਉਂਕਿ ਕਿਤੇ ਨਾ ਕਿਤੇ ਜਾ ਕੇ ਮੀਡੀਆ ਟ੍ਰਾਇਲ ਜ਼ਿਆਦਾ ਨਾ ਹੋ ਜਾਏ, ਕਈ ਚੀਜ਼ਾਂ ਮੀਡੀਆ ਐਕਸਪੋਜ਼ ਨਾ ਹੋ ਜਾਣ, ਤਾਂ ਜਾ ਕੇ ਅੱਗੇ ਜਾ ਕੇ ਕੇਸ ਨੂੰ ਕਮਜ਼ੋਰ ਹੋਣ।
ਜੀ
ਤਾਂ ਕਰਕੇ ਪੁਲਿਸ ਅਧਿਕਾਰੀ ਇਹੀ ਕਿਤੇ ਨਾ ਕਿਤੇ ਆਫ the record ਮੰਨਦੇ ਨੇ ਕਿ ਹਾਂ, ਮੋਬਾਈਲ ਜ਼ਰੂਰ ਸੀਗੇ ਉਹਦੇ ਕੋਲੇ, ਜਿਹੜੇ ਮੋਬਾਈਲ ਕਿਤੇ ਨਾ ਕਿਤੇ ਅੰਮ੍ਰਿਤਪਾਲ ਨਾਲ ਲੈ ਗਏ ਅੰਮ੍ਰਿਤਸਰ ਦੇ ਰਸਤੇ ਯੂਏਈ ਭੱਜਣ ਦੇ ਵਿੱਚ ਫਰਾਰ ਅੰਮ੍ਰਿਤਪਾਲ ਹੋਇਆ, ਔਰ ਉਹਨਾਂ ਮੋਬਾਈਲਾਂ ਦੇ ਉੱਪਰ ਜੋ ਵੀ ਉਹਨਾਂ ਦਾ ਸੀਕ੍ਰੇਟ ਡਾਟਾ ਸੀਗਾ, ਜੋ ਵੀ ਕੰਟੈਂਟ ਸੀ, ਉਹ ਲਗਾਤਾਰ ਵਾਇਰਲ ਕੀਤਾ ਜਾ ਰਿਹਾ ਜੀ।
ਸੂਰਜ, ਜਿਸ ਢੰਗ ਦੇ ਨਾਲ ਕਮਲ ਕੌਰ ਦੇ ਨਾਲ ਜੁੜੀ ਹੋਈ, ਕਿਉਂਕਿ ਇਹ ਅਹਿਮ ਸੀਸੀਟੀਵੀ ਹੈ, ਤਾਂ ਇੱਕ ਗੱਲ ਹੋਰ ਵੀ ਸਾਹਮਣੇ ਆ ਰਹੀ ਸੀ ਕਿ ਕੀ ਉਸ ਦੌਰਾਨ ਜਿਹੜੀ ਪ੍ਰਮੋਸ਼ਨ ਦੀ ਗੱਲ ਆਖੀ ਗਈ, ਕਿਉਂਕਿ ਇਹ ਤਸਵੀਰਾਂ ਢਾਈ ਵਜੇ ਦੀਆਂ ਨੇ ਤੇ ਇਹ ਵੀ ਮੰਨਿਆ ਜਾ ਰਿਹਾ ਹੈ ਕਿ ਦੇਰ ਰਾਤ ਕਤਲ ਕੀਤਾ ਗਿਆ, ਜਿਹੜਾ ਕਮਲ ਕੌਰ ਦਾ ਕਤਲ ਹੈ ਉਹ ਦੇਰ ਰਾਤ ਕੀਤਾ ਗਿਆ। ਉਸ ਤੋਂ ਪਹਿਲਾਂ ਕਮਲ ਕੌਰ ਅੰਮ੍ਰਿਤਪਾਲ ਮਹਿਰੋਂ, ਨਿਮਰਤਜੀਤ, ਜਸਪ੍ਰੀਤ ਦੇ ਨਾਲ ਰਹੀ, ਜਾਂ ਜਿਹੜੇ ਹੋਰ ਦੋ ਮੁਲਜ਼ਮ ਨੇ ਇਸ ਦੇ ਵਿੱਚ ਉਹਨਾਂ ਨੂੰ ਵੀ ਨਾਮਜ਼ਦ ਕੀਤਾ ਗਿਆ, ਜਿਨ੍ਹਾਂ ਦੇ ਨਾਲ ਬਾਅਦ ਦੇ ਵਿੱਚ ਕਿਹਾ ਜਾਂਦਾ ਕਿ ਅੰਮ੍ਰਿਤਪਾਲ ਮਹਿਰੋਂ ਫਰਾਰ ਹੋਇਆ, ਅੰਮ੍ਰਿਤਸਰ ਏਅਰਪੋਰਟ ਤੇ ਗਿਆ ਏ ਤੇ ਉੱਥੋਂ ਉਸਨੇ ਫਲਾਈਟ ਯੂਏਈ ਦੀ ਲਈ ਹੈ। ਤੇ ਦੂਜੇ ਪਾਸੇ ਜਿਹੜੇ ਇਹ ਢਾਈ ਵਜੇ ਤੋਂ ਬਾਅਦ ਜਿਹੜੇ ਪੰਜ ਛੇ ਘੰਟੇ ਨਿਕਲੇ ਨੇ, ਉਸ ਦੌਰਾਨ ਕੀ ਕੁਝ ਹੋਇਆ, ਕਿੱਥੇ ਅੰਮ੍ਰਿਤਪਾਲ ਮਹਿਰੋਂ ਅਤੇ ਉਸਦੇ ਸਾਥੀ ਕਮਲ ਕੌਰ ਨੂੰ ਲੈ ਕੇ ਗਏ? ਕਿਉਂਕਿ ਇਹ ਵੀ ਗੱਲ ਸਾਹਮਣੇ ਆ ਰਹੀ ਸੀ ਕਿ ਜਿਹੜੇ ਕਮਰ ਕੱਸੇ ਦੇ ਨਾਲ ਗਲਾ ਘੋਟਿਆ ਗਿਆ ਉਹ ਪਹਿਲਾਂ ਗੱਡੀ ਦੇ ਵਿੱਚ ਰਹਿ ਗਿਆ ਸੀ, ਫਿਰ ਗੱਡੀ ਦੇ ਵਿੱਚੋਂ ਕੱਢਣ ਦੀ ਕੋਸ਼ਿਸ਼ ਕੀਤੀ ਗਈ, ਗੱਡੀ ਇੱਕ ਵਾਰ ਉੱਥੋਂ ਚੁੱਕੀ ਵੀ ਗਈ ਅਤੇ ਉਸ ਤੋਂ ਬਾਅਦ ਦੁਬਾਰਾ ਉੱਥੇ ਖੜਾਈ ਗਈ। ਇਹਨੂੰ ਥੋੜਾ ਜਿਹਾ ਹੋਰ ਕਲੀਅਰ ਕਰੋ।
ਦੇਖੋ, ਪੁਲਿਸ ਦੀ ਆਪਦੀ ਥਿਉਰੀ ਹੈ। ਪੁਲਿਸ ਨੇ ਐਫ ਆਈ ਆਰ ਦੇ ਵਿੱਚ ਇਹਨਾਂ ਗੱਲਾਂ ਦਾ ਜ਼ਿਕਰ ਕੀਤਾ ਜਿਹੜੀਆਂ ਗੱਲਾਂ ਦਾ ਜ਼ਿਕਰ ਤੁਸੀਂ ਮੈਨੂੰ ਕਰ ਰਹੇ ਹੋ, ਮੈਨੂੰ ਸਵਾਲ ਕਰ ਰਹੇ ਹੋ। ਹਾਲਾਂਕਿ ਪੁਲਿਸ ਨੇ ਇਹੀ ਐਫ ਆਈ ਆਰ ਦੇ ਵਿੱਚ ਜ਼ਿਕਰ ਕੀਤਾ ਕਿ ਕਮਰ ਕੱਸੇ ਦੇ ਨਾਲ ਗਲ ਘੋਟ ਕੇ ਮਾਰ ਦਿੱਤਾ ਗਿਆ ਤੇ ਉਸ ਤੋਂ ਬਾਅਦ ਪਹਿਲਾਂ ਅੰਮ੍ਰਿਤਪਾਲ ਇਹ ਕਹਿ ਦਿੰਦਾ ਕਿ ਲਓ ਵੀ ਇਸ ਦਾ ਕੰਮ ਕਰ ਦਿਓ। ਉਸ ਤੋਂ ਬਾਅਦ ਜਿਹੜੇ ਨਾਲ ਬੈਠੇ ਸਿੰਘ ਨੇ ਕਮਰ ਕੱਸੇ ਦੇ ਨਾਲ ਅੰਮ੍ਰਿਤਪਾਲ ਨਾਲ ਲੱਗਦਾ ਤੇ ਇਸ ਦਾ ਗਲ ਘੁੱਟ ਕੇ ਮਾਰ ਦਿੱਤਾ ਜਾਂਦਾ ਹੈ। ਹਾਲਾਂਕਿ ਇਹ ਜਿਹੜੀ ਪੋਸਟਮਾਰਟਮ ਰਿਪੋਰਟ ਆ ਉਸ ਦੇ ਵਿੱਚ ਵੀ ਇਸ ਚੀਜ਼ ਦੀ ਪੁਸ਼ਟੀ ਹੋਈ ਹੈ, ਇਸ ਦਾ ਵੀ ਕਲੀਅਰ ਹੋ ਗਿਆ ਹੈਗਾ ਕਿ ਜਿਹੜੀ ਮੌਤ ਹੈ, ਜਿਹੜੀ ਸ਼ੁਰੂਆਤੀ ਮੌਤ ਜਿਹੜੀ ਜਿਹੜੀ ਪੁਸ਼ਟੀ ਹੋਈ ਹੈ, ਉਹ ਕਿਤੇ ਨਾ ਕਿਤੇ ਸਾਹ ਬੰਦ ਨਾਲ ਹੋਈ ਹੈ, ਗਲਾ ਘੁੱਟਣ ਦੇ ਨਾਲ ਹੋਈ ਹੈ। ਹਾਲਾਂਕਿ ਹੋਰ ਜਿਹੜੀਆਂ ਰਿਪੋਰਟ ਆਉਣੀਆਂ ਬਾਕੀ ਨੇ, ਜਿਸ ਤਰ੍ਹਾਂ ਐਲੀਗੇਸ਼ਨ ਲੱਗ ਰਹੀ ਸੀ ਕਿ ਇਸ ਮਹਿਲਾ ਦੇ ਨਾਲ ਰੇਪ ਹੋਇਆ, ਉਸ ਚੀਜ਼ ਦੀ ਪੁਸ਼ਟੀ ਹੋਣੀ ਬਾਕੀ ਹੈ, ਕਿਉਂਕਿ ਜਿਹੜੀਆਂ ਹੋਰ ਰਿਪੋਰਟਸ ਹੁੰਦੀਆਂ ਨੇ, ਜਿਹੜੀਆਂ ਸਵੈਪ ਰਿਪੋਰਟ ਹੈਗੀ, ਉਹ ਕਿਤੇ ਨਾ ਕਿਤੇ ਆਉਣੀ ਹੈ, ਉਸ ਤੇ ਵੀ ਨਜ਼ਰਾਂ ਟਿਕੀਆਂ ਹੋਈਆਂ ਨੇ।
ਜੀ
ਪਰ ਕਿਤੇ ਨਾ ਕਿਤੇ ਜਾ ਕੇ ਕਤਲ ਕਰਨ ਵਾਲੀ ਥਿਊਰੀ ਹੈ ਜਿਹੜੀ, ਜਿਸ ਤਰ੍ਹਾਂ ਪੁਲਿਸ ਨੇ ਸੀਕੁਐਂਸ ਦੇ ਵਾਈਜ਼ ਪੂਰੀ ਦੀ ਪੂਰੀ ਕਹਾਣੀ ਦੱਸੀ ਹੈ ਕਿ ਗੱਡੀ ਆਉਂਦੀ ਹੈ, ਗੱਡੀ ਬਿਠਾ ਲਿਆ ਜਾਂਦਾ ਹੈ, ਥੱਪੜ ਮਾਰਨੇ ਸ਼ੁਰੂ ਕਰ ਦਿੱਤੇ ਜਾਂਦੇ ਨੇ, ਪਾਸਵਰਡ ਮੰਗੇ ਜਾਂਦੇ ਨੇ, ਫੋਨ ਖੋਹਿਆ ਜਾਂਦਾ ਹੈ ਤੇ ਉਸ ਤੋਂ ਬਾਅਦ ਆਖਿਰਕਾਰ ਇਸ ਦਾ ਕਤਲ ਕਰ ਦਿੱਤਾ ਜਾਂਦਾ। ਪਰ ਜਦੋਂ ਅੰਮ੍ਰਿਤਪਾਲ ਉਸ ਜਗ੍ਹਾ ਤੋਂ ਫਰਾਰ ਹੋ ਗਿਆ ਤਾਂ ਦੂਜੇ ਸਾਥੀਆਂ ਨੂੰ ਕਹਿੰਦਾ ਹੈ ਕਿ ਇਸ ਦੀ ਲਾਸ਼ ਨੂੰ ਟਿਕਾਣੇ ਲਾ ਦਿਓ, ਪਰ ਕਿਤੇ ਨਾ ਕਿਤੇ ਜਾ ਕੇ ਉਸ ਜਗ੍ਹਾ ਦੇ ਉੱਪਰ ਜਿਸ ਗੱਡੀ ਦੇ ਵਿੱਚ ਕਤਲ ਕੀਤਾ ਸੀ ਜਾਂ ਜਿਸ ਲੋਕੇਸ਼ਨ ਤੇ ਕਤਲ ਕੀਤਾ ਸੀ, ਉੱਥੇ ਕਿਤੇ ਨਾ ਕਿਤੇ ਕਮਰ ਕਸਾ ਰਹਿ ਜਾਂਦਾ। ਦੁਬਾਰਾ ਤੋਂ ਜਾ ਕੇ ਉਸ ਨੂੰ ਰਿਕਵਰ ਕੀਤਾ ਜਾਂਦਾ, ਲਿਆਇਆ ਜਾਂਦਾ, ਕਿਉਂਕਿ ਜਦੋਂ ਕਤਲ ਕੀਤਾ ਜਾਂਦਾ, ਜਿਸ ਵੈਪਨ ਦੇ ਨਾਲ, ਜਿਸ ਚੀਜ਼ ਦੇ ਨਾਲ ਕਤਲ ਕੀਤਾ ਹੋਵੇ, ਉਹ ਚੀਜ਼ਾਂ ਕਾਫੀ ਅਹਿਮ ਹੋ ਜਾਂਦੀਆਂ ਨੇ। ਇਸ ਚੀਜ਼ ਨੂੰ ਭਲੀ ਭਾਂਤੀ ਅੰਮ੍ਰਿਤਪਾਲ ਵੀ ਜਾਣਦਾ ਹੋਣਾ, ਤਾਂ ਕਰਕੇ ਜੇ ਉਹ ਪੁਲਿਸ ਦੀ ਸਟੋਰੀ ਹੈ, ਜੋ ਪੁਲਿਸ ਦੀ ਸਕ੍ਰਿਪਟ ਹੈ, ਉਸ ਦੇ ਮੁਤਾਬਕ ਇਹੀ ਦੱਸ ਰਿਹਾ ਕਿ ਦੁਬਾਰਾ ਤੋਂ ਆ ਕੇ ਉਸ ਨੂੰ ਚੱਕਿਆ ਗਿਆ ਤੇ ਆਖਿਰਕਾਰ ਆਪਦੀ ਇਸ ਪੂਰੀ ਘਟਨਾ ਨੂੰ ਅੰਜਾਮ ਦੇਣ ਦੇ ਵਿੱਚ ਸਫਲ ਹੋਏ ਨੇ।
ਜੀ
ਹਾਲਾਂਕਿ ਅਸੀਂ ਨਹੀਂ ਕਹਿ ਰਹੇ ਕਿ ਥਿਊਰੀ ਪੁਲਿਸ ਦੀ ਹੈ, ਪੁਲਿਸ ਜਿਸ ਥਿਊਰੀ ਤੇ ਕੰਮ ਕਰ ਰਹੀ ਹੈ, ਜੋ ਐਫ ਆਈ ਆਰ ਦੇ ਵਿੱਚ ਨਾਮਜ਼ਦ ਕੀਤਾ ਹੋਇਆ, ਐਫ ਆਈ ਆਰ 'ਚ ਲਿਖਿਆ ਹੋਇਆ, ਉਸੇ ਦੇ ਮੁਤਾਬਕ ਇਸ ਘਟਨਾ ਨੂੰ ਪੂਰੀ ਦੀ ਪੂਰੀ ਅੰਮ੍ਰਿਤਪਾਲ ਦੇ ਸਾਥੀਆਂ ਨੇ ਅੰਜਾਮ ਦਿੱਤਾ ਹੈਗਾ।
ਜੀ ਸੂਰਜ, ਇਸ ਦੇ ਨਾਲ ਹੀ ਇੱਕ ਇਹ ਵੀ ਜਾਣਨਾ ਚਾਹਾਂਗੇ ਕਿ ਜਿਹੜੀ ਗੱਡੀ ਹੈ, ਗੱਡੀ ਦਾ ਨੰਬਰ ਹਰਿਆਣੇ ਦਾ ਹੈ, ਹਰਿਆਣੇ ਦੇ ਵਿੱਚ ਮਹਿੰਦਰਗੜ੍ਹ ਦਾ ਹੈ ਤੇ ਉੱਥੇ ਇੱਕ ਸ਼ਖਸ ਦੇ ਨਾਮ ਤੇ ਗੱਡੀ ਰਜਿਸਟਰ ਹੈ, ਤਾਂ ਕੀ ਇਹ ਗੱਡੀ ਉੱਥੋਂ ਲਿਆਂਦੀ ਗਈ, ਅੰਮ੍ਰਿਤਪਾਲ ਮਹਿਰੋਂ ਨੇ ਖਰੀਦੀ ਜਾਂ ਕਿਵੇਂ, ਇਹ ਪਲੈਨਿੰਗ ਕਿਵੇਂ ਆ?
ਜੀ
ਹਰਿਆਣੇ ਦਾ ਨੰਬਰ ਕਿਉਂ ਹੈ? ਕੀ ਅੰਮ੍ਰਿਤਪਾਲ ਮਹਿਰੋਂ ਨੇ ਗੱਡੀ ਲਈ ਸੀ? ਇਹਦੇ ਪਿੱਛੇ ਕੋਈ ਪਤਾ ਲੱਗ ਸਕੇ ਜਾਣਕਾਰੀ?
ਦੇਖੋ, ਹੁਣ ਤੱਕ ਪੁਲਿਸ ਸੂਤਰਾਂ ਤੋਂ ਜਾਣਕਾਰੀ ਇਹੀ ਮਿਲੀ ਹੈ ਕਿ ਮਹਿੰਦਰਗੜ੍ਹ ਤੋਂ ਗੱਡੀ ਖਰੀਦੀ ਗਈ ਸੀ। ਖਰੀਦਣ ਤੋਂ ਬਾਅਦ ਪ੍ਰੋਸੀਜਰ ਹੁੰਦਾ ਹੈ ਕਿ ਅਸੀਂ ਕੁਝ ਫਾਰਮ ਨੇ ਜਿਹੜੇ ਓਨਰ ਤੋਂ ਸਾਈਨ ਕਰਵਾਏ ਜਾਂਦੇ ਨੇ, ਉਸ ਤੋਂ ਬਾਅਦ ਉਸ ਨੂੰ ਲੋਕਲ ਆਰਟੀਏ ਦਫ਼ਤਰ ਜਾਂ ਐਸਡੀਐਮ ਦਫ਼ਤਰ ਦੇ ਕੇ ਗੱਡੀ ਟ੍ਰਾਂਸਫਰ ਹੁੰਦੀ ਹੈ ਔਰ ਗੱਡੀ ਟ੍ਰਾਂਸਫਰ ਕਰਾਉਣ ਦਾ ਪ੍ਰੋਸੈਸ ਹੈ ਉਹ ਸ਼ੁਰੂ ਹੋਣਾ ਸੀ ਤੇ ਉਸ ਤੋਂ ਪਹਿਲਾਂ ਹੀ ਇਸ ਕਤਲਕਾਂਡ ਨੂੰ ਅੰਜਾਮ ਦੇ ਦਿੱਤਾ ਜਾਂਦਾ। ਪਰ ਜਦੋਂ ਪੁਲਿਸ ਇਸ ਨੰਬਰ ਦੀ ਵੈਰੀਫਿਕੇਸ਼ਨ ਕਰਕੇ ਹਰਿਆਣਾ ਪਹੁੰਚਦੀ ਹੈ, ਉਸ ਬੰਦੇ ਦੇ ਕੋਲ ਪਹੁੰਚਦੀ ਹੈ ਜਾਂ ਉਸ ਮਹਿਲਾ ਦੇ ਕੋਲ ਪਹੁੰਚਦੀ ਹੈ ਜਿਸ ਦੇ ਨਾਮ ਤੇ ਗੱਡੀ ਹੁੰਦੀ ਹੈ, ਤਾਂ ਉਹ ਹੱਕੇ ਬੱਕੇ ਰਹਿ ਜਾਂਦੇ ਨੇ ਕਿ ਭਾਈ ਅਸੀਂ ਤਾਂ ਗੱਡੀ ਵੇਚ ਚੁੱਕੇ ਹਾਂ, ਇਹ ਗੱਡੀ ਇੰਨਾ ਟਾਈਮ ਪਹਿਲਾਂ ਵੇਚ ਦਿੱਤੀ ਗਈ ਹੈ।
ਜੀ।
ਬਕਾਇਦਾ ਤੌਰ ਤੇ ਜਿਹੜੇ ਐਫੀਡੇਵਿਟ ਨੇ ਜਾਂ ਜਿਹੜੀ ਵੀ ਕਾਗਜ਼ੀ ਕਾਰਵਾਈ ਕੀਤੀ ਹੁੰਦੀ ਹੈ, ਉਹ ਕਿਤੇ ਨਾ ਕਿਤੇ ਪੁਲਿਸ ਨੂੰ ਦਿਖਾਉਂਦੇ ਨੇ ਔਰ ਪੁਲਿਸ ਉਸ ਚੀਜ਼ ਤੇ ਕਿਤੇ ਨਾ ਕਿਤੇ ਸੰਤੁਸ਼ਟ ਵੀ ਹੁੰਦੀ ਆ।